ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਵੇਸਣ ਗੱਟੇ ਦੀ ਸਬਜ਼ੀ ਰਾਜਸਥਾਨੀ ਸਟਾਈਲ, ਜਿਹਦੇ ਵਾਸਤੇ ਆਪਾਂ ਇੱਕ ਕੌਲੀ ਆਪਾਂ ਵੇਸਣ ਦੀ ਲਿੱਤੀ ਹੈ। ਵੇਸਣ ਨੂੰ ਆਪਾਂ ਸਾਫ਼ ਕਰ ਲਿੱਤਾ ਸੀ, ਛਾਣ ਲਿੱਤਾ ਸੀ। ਇਹਨੂੰ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦਹੀਂ। ਇੱਕ ਕੌਲੀ ਵੇਸਣ ਦੀ ਹੈ ਤੇ ਕੌਲੀ ਦਾ ਤੀਸਰਾ ਹਿੱਸਾ ਆਪਾਂ ਦਹੀਂ ਦਾ ਪਾਵਾਂਗੇ। ਲਓ ਜੀ, ਤੀਸਰਾ ਹਿੱਸਾ ਕੌਲੀ ਦਾ ਆਪਾਂ ਦਹੀਂ ਦਾ ਪਾਇਆ, ਤੀਸਰਾ ਹਿੱਸਾ ਹੀ ਕੌਲੀ ਦਾ ਆਪਾਂ ਘਿਓ ਪਾਵਾਂਗੇ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਧਨੀਆ। ਸੁੱਕਾ ਧਨੀਆ ਆਪਾਂ ਸੁਕਾ ਕੇ ਰੱਖਿਆ ਹੈ। ਆਹ ਦੇਖੋ ਜੀ, ਇਹਦੇ ਵਿੱਚ ਦੇਖੋ ਜੀ, ਮੇਰੇ ਕੋਲ ਲਾਲ ਮਿਰਚ ਡੁੱਲ ਗਈ ਹੈ। ਆਹ ਦੇਖੋ ਜੀ, ਇਹਨੂੰ ਆਪਾਂ ਦਰਦਰਾ ਆਪਾਂ ਕੁੱਟ ਲਿੱਤਾ ਸੀ ਸੁੱਕਾ ਧਨੀਆ, ਜਿਹਦਾ ਆਪਾਂ ਮਸਾਲਾ ਬਣਾਉਣਾ, ਇਹਨੂੰ ਵੀ ਆਪਾਂ ਵਿੱਚ ਪਾ ਦਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਆਪਾਂ ਜਵੈਣ ਦਾ। ਇਹਨੂੰ ਆਪਾਂ ਹੱਥ ਨਾਲ ਇਸ ਤਰ੍ਹਾਂ ਮਲ ਲਾਂਗੇ। ਆਹ ਦੇਖੋ ਜੀ, ਇਹਨੂੰ ਵੀ ਪਾ ਦਾਂਗੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਲੂਣ ਮਿਰਚ। ਪਹਿਲਾਂ ਆਪਾਂ ਪਾਵਾਂਗੇ ਜੀ ਨਮਕ। ਅੱਧਾ ਚਮਚ ਆਪਾਂ ਨਮਕ ਦਾ ਪਾਇਆ। ਚਮਚ ਦਾ ਚੌਥਾ ਹਿੱਸਾ ਆਪਾਂ ਹਲਦੀ ਪਾਊਡਰ ਦਾ ਪਾਵਾਂਗੇ। ਅੱਧਾ ਚਮਚ ਆਪਾਂ ਮਸਾਲੇ ਦਾ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ ਪਾਊਡਰ। ਦੇਖੋ ਜੀ, ਉਹ ਧਨੀਆ ਦੇ ਵਿੱਚ ਲਾਲ ਮਿਰਚ ਰਲ ਗਈ ਸੀ ਮੇਰੇ ਕੋਲ ਡੁੱਲ ਕੇ, ਇਸ ਕਰਕੇ ਆਪਾਂ ਘੱਟ ਪਾ ਰਹੇ ਹਾਂ। ਵੈਸੇ ਆਪਾਂ ਅੱਧਾ ਚਮਚ ਪਾਣਾ ਸੀ, ਇਹ ਹੈਗਾ ਤੀਸਰਾ ਹਿੱਸਾ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਿੰਨੇ ਆ। ਆਹ ਦੇਖੋ, ਆਹ ਦੇਖੋ ਜੀ, ਵੇਸਣ ਨੂੰ ਆਪਾਂ ਗੁੰਨ ਲਿੱਤਾ। ਆਹ ਦੇਖੋ, ਹੁਣ ਆਪਾਂ ਇਹਨੂੰ ਸਾਈਡ ਤੇ ਕਰ ਦਿੰਨੇ ਆ। ਇਹਨਾਂ ਨੂੰ ਆਪਾਂ ਹਾਫ ਹਾਫ ਕਰ ਦਿੰਨੇ ਆ। ਹਾਫ ਹਾਫ ਕਰਕੇ ਇਹਦਾ ਆਪਾਂ ਰੋਲ ਤਿਆਰ ਕਰ ਲੈਂਦੇ ਆ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਇਹਦਾ ਰੋਲ ਤਿਆਰ ਕਰ ਲਾਂਗੇ। ਇਹਨੂੰ ਆਪਾਂ ਸਾਈਡ ਤੇ ਕਰ ਦਿੰਨੇ ਆ। ਆਹ ਦੇਖੋ, ਇਸੇ ਤਰ੍ਹਾਂ ਆਪਾਂ ਸਾਰੇ ਰੋਲ ਆਪਾਂ ਤਿਆਰ ਕਰ ਲਵਾਂਗੇ। ਆਹ ਦੇਖੋ, ਆਹ ਦੇਖੋ, ਇਸ ਤਰ੍ਹਾਂ ਆਪਾਂ ਕਟਿੰਗ ਕਰਕੇ, ਆਹ ਦੇਖੋ, ਰੋਲ ਬਣ ਗਏ ਆਪਣੇ। ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਆਹ ਦੇਖੋ, ਵੇਸਣ ਦੇ ਆਪਾਂ ਗੱਟੇ ਤਿਆਰ ਕਰ ਲਿੱਤੇ ਆ। ਹੁਣ ਆਪਾਂ ਪਾਣੀ ਗਰਮ ਕਰ ਲਿੱਤਾ ਹੈ ਫਰਾਈ ਪੈਨ ਦੇ ਵਿੱਚ। ਹੁਣ ਆਪਾਂ ਪਾਣੀ ਨੂੰ ਉਬਾਲਾ ਆ ਗਿਆ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਗੱਟੇ। ਆਹ ਦੇਖੋ ਜੀ, ਹੁਣ ਆਪਾਂ ਇਹਦੀ ਦਸ ਮਿੰਟ ਤੱਕ ਆਪਾਂ ਇਹਦੀ ਵੇਟ ਕਰਦੇ ਆ, ਇਹਨੂੰ ਉਬਾਲੇ ਆਉਣ ਦਿੰਦੇ ਆ। ਆਹ ਦੇਖੋ ਜੀ, ਗੱਟੇ ਬਣ ਕੇ ਆਪਣੇ ਤਿਆਰ ਹੈ। ਆਹ ਦੇਖੋ, ਉੱਪਰ ਬਬਲਸ ਬਣ ਚੁੱਕੇ ਆ। ਜਦੋਂ ਬਬਲਸ ਬਣ ਜਾਣ, ਉਦੋਂ ਸਮਝੋ ਆਪਣੇ ਗੱਟੇ ਤਿਆਰ ਹੋ ਗਏ। ਆਹ ਦੇਖੋ, ਹੁਣ ਆਪਾਂ ਇਹਨਾਂ ਨੂੰ ਗੱਟਿਆਂ ਨੂੰ ਬਾਹਰ ਕੱਢ ਲੈਂਦੇ ਹਾਂ, ਗੈਸ ਨੂੰ ਆਪਾਂ ਬੰਦ ਕਰ ਦਿੰਦੇ ਹਾਂ। ਆਹ ਦੇਖੋ ਜੀ, ਗੱਟੇ ਬਣ ਕੇ ਆਪਣੇ ਤਿਆਰ ਹੈ। ਇਹਨਾਂ ਨੂੰ ਆਪਾਂ ਪਲੇਟ 'ਚ ਕੱਢ ਲਿੱਤਾ। ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਠੰਡਾ। ਉਨੀ ਦੇਰ ਆਪਾਂ ਜਿਹੜਾ ਪਾਣੀ ਬਚਿਆ ਗੱਟੇ ਵਾਲਾ ਜਿਹੜਾ ਪਾਣੀ ਨੂੰ ਆਪਾਂ ਵੇਸਟ ਨਹੀਂ ਕਰਨਾ, ਇਹ ਆਪਾਂ ਤੜਕੇ ਦੇ ਵਿੱਚ ਪਾਵਾਂਗੇ। ਉਨੀ ਦੇਰ ਵਾਸਤੇ ਆਪਾਂ ਤੜਕਾ ਤਿਆਰ ਕਰਦੇ। ਲਓ ਜੀ, ਹੁਣ ਆਪਾਂ ਤੜਕਾ ਤਿਆਰ ਕਰਨ ਲੱਗੇ ਹਾਂ। ਫਰਾਈ ਪੈਨ ਦੇ ਵਿੱਚ ਆਪਾਂ ਦੋ ਚਮਚ ਆਪਾਂ ਸਰੋਂ ਦਾ ਤੇਲ ਪਾਇਆ। ਆਹ ਦੇਖੋ ਜੀ, ਦੋ ਲੌਂਗ ਪਾ ਰਹੇ ਆਪਾਂ। ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਇੱਕ ਦਾਲਚੀਨੀ ਦਾ ਟੁਕੜਾ ਹੈ, ਇੱਕ ਤੇਜ ਪੱਤਾ ਹੈ। ਨਾਲ ਆਪਾਂ ਪਾਵਾਂਗੇ ਜੀ ਇੱਕ ਚਮਚ ਆਪਾਂ ਜੀਰੇ ਦਾ। ਆਹ ਦੇਖੋ, ਚਮਚ ਦਾ ਤੀਸਰਾ ਹਿੱਸਾ ਆਪਾਂ ਹਿੰਗ ਪਾਵਾਂਗੇ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਦੋ ਆਪਾਂ ਪਿਆਜ਼ ਲਿੱਤੇ ਮੀਡੀਅਮ ਸਾਈਜ਼ ਦੇ, ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿੱਤਾ ਸੀ। ਇਹਨੂੰ ਹੁਣ ਆਪਾਂ ਹਿਲਾ ਦਿੰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ ਅਦਰਕ, ਇਹ ਆਪਾਂ ਕੁੱਟ ਕੇ ਕੋਲ ਰੱਖਿਆ ਹੈ। ਇੱਕ ਚਮਚ ਆਪਾਂ ਲਸਣ ਅਦਰਕ ਦੀ ਪੇਸਟ ਪਾਵਾਂਗੇ। ਆਹ ਦੇਖੋ, ਹੁਣ ਆਪਾਂ ਤੜਕੇ ਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਭੁੰਨ ਲੈਂਦੇ ਹਾਂ। ਗੈਸ ਨੂੰ ਮੀਡੀਅਮ ਗੈਸ ਕੀਤਾ ਹੈ, ਗੈਸ ਨੂੰ ਆਪਾਂ ਮੀਡੀਅਮ ਕੀਤਾ ਹੋਇਆ। ਆਹ ਦੇਖੋ ਜੀ, ਹੁਣ ਆਪਾਂ ਚੰਗੀ ਤਰ੍ਹਾਂ ਆਪਾਂ ਭੁੰਨ ਲੈਂਦੇ ਹਾਂ ਤੜਕੇ। ਆਹ ਦੇਖੋ ਜੀ, ਅੱਧੀ ਕੌਲੀ ਆਪਾਂ ਦਹੀਂ ਦੀ ਲਿੱਤੀ ਹੈ। ਦਹੀਂ ਦੇਖੋ ਜੀ, ਖੱਟਾ ਨਹੀਂ ਹੋਣਾ ਚਾਹੀਦਾਗਾ। ਆਹ ਦੇਖੋ ਜੀ, ਹੁਣ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਲੂਣ ਮਿਰਚ।
ਲੂਣ ਮਿਰਚ ਦੇਖੋ ਜੀ, ਆਪਾਂ ਦਹੀਂ ਦੇ ਵਿੱਚ ਹੀ ਆਪਾਂ ਪਾ ਕੇ ਮਿਕਸ ਕਰਨ ਲੱਗੇ ਹਾਂ, ਤੜਕੇ ਵਿੱਚ ਨਹੀਂ ਪਾਣੇ, ਆਪਾਂ ਦਹੀਂ ਦੇ ਵਿੱਚ ਪਾ ਰਹੇ ਹਾਂ ਵੀ ਦਹੀਂ ਆਪਾਂ ਫਟ ਨਾ ਜਾਵੇ, ਇਸ ਕਰਕੇ ਆਪਾਂ ਇਹਦੇ ਵਿੱਚ ਹੀ ਆਪਾਂ ਲੂਣ ਮਿਰਚ ਪਾ ਰਹੇ ਹਾਂ ਮਸਾਲੇ ਸਾਰੇ। ਚਮਚ ਦਾ ਤੀਸਰਾ ਹਿੱਸਾ ਆਪਾਂ ਹਲਦੀ ਪਾਊਡਰ ਦਾ ਪਾਇਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਨਮਕ। ਆਪਾਂ ਗੱਟਿਆਂ ਵਿੱਚ ਵੀ ਪਾਏ ਹੋਏ ਆ ਮਸਾਲੇ, ਇਸ ਕਰਕੇ ਆਪਾਂ ਘੱਟ ਪਾਵਾਂਗੇ। ਇੱਕ ਚਮਚ ਆਪਾਂ ਨਮਕ ਦਾ ਪਾਇਆ। ਹੁਣ ਆਪਾਂ ਪਾਉਂਦੇ ਹਾਂ ਲਾਲ ਮਿਰਚ, ਇੱਕ ਚਮਚ ਆਪਾਂ ਲਾਲ ਮਿਰਚ ਪਾਈ। ਹੁਣ ਆਪਾਂ ਪਾਉਂਦੇ ਇਹਦੇ ਵਿੱਚ ਮਸਾਲਾ, ਇੱਕ ਚਮਚ ਆਪਾਂ ਮਸਾਲੇ ਦਾ ਪਾਇਆ। ਨਾਲ ਆਪਾਂ ਪਾ ਦਿੰਦੇ ਹਾਂ ਜੀ ਕਸ਼ਮੀਰੀ ਲਾਲ ਮਿਰਚ, ਇੱਕ ਚਮਚ ਆਪਾਂ ਕਸ਼ਮੀਰੀ ਲਾਲ ਮਿਰਚ ਦਾ ਪਾਇਆ। ਆਹ ਦੇਖੋ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੰਦੇ ਹਾਂ ਦਹੀਂ ਦੇ ਵਿੱਚ। ਦੇਖੋ ਜੀ, ਮਸਾਲੇ ਆਪਾਂ ਦਹੀਂ ਦੇ ਵਿੱਚ ਆਪਾਂ ਤਾਂ ਪਾਉਂਦੇ ਹਾਂ ਵੀ ਆਪਣਾ ਦਹੀਂ ਆਪਣਾ ਸਬਜ਼ੀ ਵਿੱਚ ਫਟੇ ਨਾ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਆਪਾਂ ਮਿਕਸ ਕਰਨਾ। ਆਹ ਦੇਖੋ, ਆਹ ਦੇਖੋ ਜੀ, ਦਹੀਂ ਦੇ ਵਿੱਚ ਮਸਾਲੇ ਆਪਾਂ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿੱਤੇ। ਆਹ ਦੇਖੋ, ਇਸ ਤਰ੍ਹਾਂ ਦਾ ਆਪਾਂ ਫੈਂਟ ਕੇ ਕਰ ਲੈਣਾ ਦਹੀਂ। ਇਹਨੂੰ ਹੁਣ ਆਪਾਂ ਸਾਈਡ ਤੇ ਕਰ ਦਿੰਦੇ ਹਾਂ। ਹੁਣ ਆਪਾਂ ਤੜਕਾ ਚੈੱਕ ਕਰਦੇ ਹਾਂ। ਪਿਆਜ਼ ਤੇ ਹਜੇ ਦੇਖੋ ਜੀ ਟਾਈਮ ਲੱਗੂਗਾ, ਹਲੇ ਨਹੀਂ ਆਪਣਾ ਪਿਆਜ਼ ਭੁੱਜੇ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਇੱਕ ਟਮਾਟਰ ਲਿੱਤਾ ਆਪਾਂ ਬਰੀਕ ਬਰੀਕ ਕੱਟ ਕੇ, ਤਿੰਨ ਚਾਰ ਆਪਾਂ ਹਰੀ ਮਿਰਚ ਲਿੱਤੀ ਆ, ਉਹਨੂੰ ਆਪਾਂ ਲੰਬਾ ਲੰਬਾ ਕੱਟ ਲਿੱਤਾ ਸੀ ਵਾਸ਼ ਕਰਕੇ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਮਿਕਸ ਕਰ ਦਿੰਦੇ ਹਾਂ। ਹੁਣ ਆਪਾਂ ਚੰਗੀ ਤਰ੍ਹਾਂ ਆਪਾਂ ਭੁੰਨ ਲੈਂਦੇ ਹਾਂ ਇਹਨਾਂ ਨੂੰ। ਦੇਖੋ ਜੀ, ਤੜਕਾ ਆਪਣਾ ਭੁੱਜ ਚੁੱਕਾ ਹੈ। ਆਹ ਦੇਖੋ, ਤੜਕੇ ਦਾ ਕਲਰ ਚੇਂਜ ਹੋ ਚੁੱਕਾ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਦਹੀਂ, ਜਿਹਦੇ ਵਿੱਚ ਆਪਾਂ ਮਸਾਲੇ ਮਿਕਸ ਕੀਤੇ ਸੀ। ਆਹ ਦੇਖੋ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਦਹੀਂ ਪਾ ਕੇ ਉਸ ਤੋਂ ਬਾਅਦ ਆਪਾਂ ਨਾਲ ਦੀ ਨਾਲ ਹਿਲਾਉਂਦੇ ਰਹਿਣਾ, ਕਿਉਂਕਿ ਦਹੀਂ ਆਪਣਾ ਫਟਣਾ ਨਹੀਂ ਚਾਹੀਦਾ। ਆਹ ਦੇਖੋ, ਆਹ ਦੇਖੋ ਜੀ, ਤੜਕੇ ਨੇ ਘਿਓ ਛੱਡ ਦਿੱਤਾ, ਤੜਕਾ ਆਪਣਾ ਤਿਆਰ ਹੈ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਪਾਣੀ। ਪਾਣੀ ਆਪਾਂ ਜਿਹਦੇ ਵਿੱਚ ਆਪਾਂ ਗੱਟੇ ਗੱਟੇ ਤਿਆਰ ਕੀਤੇ ਆ, ਪਾਣੀ ਆਪਾਂ ਉਹੀ ਪਾਵਾਂਗੇ। ਇਹਨੂੰ ਆਪਾਂ ਵੇਸਟ ਨਹੀਂ ਕਰਨਾ ਜਿਹੜਾ ਗੱਟੇ ਵਾਲਾ ਪਾਣੀ ਸੀ। ਆਹ ਦੇਖੋ, ਤੜਕੇ ਦਾ ਕਲਰ ਦੇਖੋ। ਲਓ ਜੀ, ਹੁਣ ਆਪਾਂ ਪਾਣੀ ਪਾ ਰਹੇ ਹਾਂ।
ਪਾਣੀ ਪਾ ਕੇ ਆਪਾਂ ਮਿਕਸ ਕਰ ਦਾਂਗੇ ਤੜਕੇ ਦੇ ਅੰਦਰ। ਇਹਨੂੰ ਹੁਣ ਆਪਾਂ ਇੱਕ ਉਬਾਲਾ ਆਉਣ ਤੱਕ ਆਪਾਂ ਵੇਟ ਕਰਦੇ ਹਾਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਗੱਟੇ ਪਾਵਾਂਗੇ। ਉਨੀ ਦੇਰ ਵਾਸਤੇ ਆਪਾਂ ਗੱਟਿਆਂ ਦੀ ਆਪਾਂ ਕਟਿੰਗ ਕਰ ਲੈਂਦੇ ਹਾਂ। ਆਹ ਦੇਖੋ ਜੀ, ਹੁਣ ਆਪਾਂ ਗੱਟਿਆਂ ਦੀ ਕਟਿੰਗ ਕਰ ਲੈਂਦੇ ਹਾਂ। ਗੱਟੇ ਆਪਣੇ ਠੰਡੇ ਹੋ ਚੁੱਕੇ ਆ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣੇ। ਦੇਖੋ ਜੀ, ਇਹਨੂੰ ਆਪਾਂ ਠੰਡੇ ਕਰਕੇ ਉਸ ਤੋਂ ਬਾਅਦ ਇਹਨੂੰ ਆਪਾਂ ਫਰਾਈ ਵੀ ਕਰ ਸਕਦੇ ਹਾਂ ਤੇਲ ਦੇ ਵਿੱਚ। ਜੇ ਆਪਣਾ ਦਿਲ ਕਰੇ ਆਪਾਂ ਫਰਾਈ ਕਰਕੇ ਪਾਣੇ, ਆਪਾਂ ਫਰਾਈ ਕਰਕੇ ਵੀ ਪਾ ਸਕਦੇ ਹਾਂ। ਅਸੀਂ ਫਰਾਈ ਨਹੀਂ ਕਰ ਰਹੇ, ਅਸੀਂ ਇਸ ਤਰ੍ਹਾਂ ਹੀ ਆਪਾਂ ਕੱਟ ਕੇ ਆਪਾਂ ਪਾ ਰਹੇ ਹਾਂ। ਆਹ ਦੇਖੋ, ਅੰਦਰ ਤੱਕ ਪੱਕੇ ਆ ਗੱਟੇ। ਇਸੇ ਤਰ੍ਹਾਂ ਆਪਾਂ ਸਾਰੇ ਗੱਟੇ ਦੀ ਆਪਾਂ ਕਟਿੰਗ ਕਰ ਦਾਂਗੇ। ਆਹ ਦੇਖੋ ਜੀ, ਗੱਟਿਆਂ ਦੀ ਆਪਾਂ ਕਟਿੰਗ ਕਰ ਲਿੱਤੀ ਹੈ। ਹੁਣ ਆਪਾਂ ਇਹਨੂੰ ਪਾਉਂਦੇ ਆ ਫਰਾਈ ਪੈਨ ਦੇ ਵਿੱਚ। ਆਹ ਦੇਖੋ, ਉਬਾਲਾ ਵੀ ਆ ਚੁੱਕਾ ਹੈ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਆ ਗ੍ਰੇਵੀ ਦੇ ਅੰਦਰ। ਆਹ ਦੇਖੋ, ਹੁਣ ਆਪਾਂ ਮੀਡੀਅਮ ਗੈਸ ਇਹਨਾਂ ਨੂੰ ਆਪਾਂ ਪਕਾ ਲੈਂਦੇ ਹਾਂ, ਉੱਪਰੋਂ ਦੀ ਆਪਾਂ ਢੱਕ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਸਬਜ਼ੀ ਚੈੱਕ ਕਰ ਲੈਂਦੇ ਹਾਂ ਗੱਟਿਆਂ ਦੀ। ਆਹ ਦੇਖੋ, ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਹੁਣ ਆਪਾਂ ਇਹਦਾ ਲਾਸਟ ਤੇ ਤੜਕਾ ਤਿਆਰ ਕਰਦੇ ਹਾਂ ਦੇਸੀ ਘਿਓ ਦਾ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣਿਆ ਗੱਟੇ। ਆਹ ਦੇਖੋ, ਗੈਸ ਨੂੰ ਆਪਾਂ ਬਿਲਕੁਲ ਮੀਡੀਅਮ ਕੀਤਾ। ਹੁਣ ਆਪਾਂ ਤੜਕਾ ਤਿਆਰ ਕਰਦੇ ਹਾਂ। ਲਓ ਜੀ, ਹੁਣ ਆਪਾਂ ਤੜਕਾ ਤਿਆਰ ਕਰਦੇ ਹਾਂ। ਹੁਣ ਆਪਾਂ ਪਾਉਣ ਲੱਗੇ ਹਾਂ ਆਪਾਂ ਦੇਸੀ ਘਿਓ ਦਾ ਇੱਕ ਚਮਚ। ਇਹਨੂੰ ਆਪਾਂ ਗਰਮ ਕਰ ਲੈਂਦੇ ਹਾਂ ਇੱਕ ਵਾਰੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਆਪਾਂ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਨਾਲ ਆਪਾਂ ਪਾਵਾਂਗੇ ਜੀ ਕਸੂਰੀ ਮੇਥੀ। ਆਹ ਦੇਖੋ, ਇਹਨੂੰ ਹੁਣ ਆਪਾਂ ਥੋੜਾ ਜਿਹਾ ਆਪਾਂ ਭੁੰਨ ਲੈਂਦੇ ਹਾਂ। ਆਹ ਦੇਖੋ, ਲਓ ਜੀ, ਹੁਣ ਆਪਾਂ ਇਹਨੂੰ ਆਪਣੀ ਸਬਜ਼ੀ ਦੇ ਵਿੱਚ ਪਾ ਦਿੰਦੇ ਹਾਂ। ਤੜਕਾ ਪਾ ਕੇ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਆਹ ਦੇਖੋ, ਆਹ ਦੇਖੋ, ਸਬਜ਼ੀ ਆਪਣੀ ਬਣ ਕੇ ਤਿਆਰ ਹੈ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ, ਕਲਰ ਵੀ ਬਹੁਤ ਵਧੀਆ ਆਇਆ। ਆਹ ਦੇਖੋ, ਇਹਨੂੰ ਹੁਣ ਆਪਾਂ ਚੈੱਕ ਕਰ ਲੈਂਦੇ ਹਾਂ ਗੱਟੇ ਨੂੰ। ਆਹ ਦੇਖੋ, ਆਹ ਦੇਖੋ, ਅੰਦਰ ਤੱਕ ਪੱਕ ਚੁੱਕਿਆ, ਬਿਲਕੁਲ ਸੌਫਟ ਹੋ ਚੁੱਕਿਆ ਗੱਟੇ। ਇੱਧਰ ਦੇਖੋ। ਲਓ ਜੀ, ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।